ਪਸ਼ੂਆਂ ਨੂੰ ਪਾਓਗੇ ਤਾਂ ਤੁਹਾਡੇ ਪਸ਼ੂਆਂ ਦੀ ਫੈਟ ਵੀ ਵਧੂਗੀ। ਪਸ਼ੂਆਂ ਦੀ ਇਸ ਤਰੀਕੇ ਦੇ ਅਗਰ ਤੁਸੀਂ ਪਸ਼ੂ ਪਾਲਣ ਕਰਨਾ ਹੈ, ਪਸ਼ੂ ਵੀਰ ਡੇਅਰੀ ਪਸ਼ੂ ਪਾਲਣ ਕਰਦੇ ਉਹਨਾਂ ਵੀਰਾਂ ਵਾਸਤੇ ਬਹੁਤ ਵਧੀਆ ਅੱਜ ਮੈਂ ਇੱਕ ਪ੍ਰੋਡਕਟ ਲੈ ਕੇ ਆਇਆ, ਕਿਉਂਕਿ ਅੱਜ ਕੱਲ੍ਹ ਕੀ ਹੈ, ਪਸ਼ੂ ਪਾਲਣ ਦੇ ਵਿੱਚ ਬਹੁਤ ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ। ਪਸ਼ੂ ਰਿਪੀਟਰ ਦੀ ਜ਼ਿਆਦਾ ਸਮੱਸਿਆ ਆ ਰਹੀ ਹੈ, ਪਸ਼ੂ ਹੀਟ 'ਚ ਨਹੀਂ ਆਂਦਾ ਹੈ ਜਾਂ ਉਹਨਾਂ ਦਾ ਦੁੱਧ ਨਹੀਂ ਵੜਦਾ ਹੈ, ਪੇਟ ਦੇ ਵਿੱਚ ਕੀੜੇ ਰਹਿੰਦੇ ਹੈ ਜਾਂ ਉਹਨਾਂ ਦੇ ਜਿਹੜੇ ਕੱਟੀ ਵੱਛੀ ਆ ਉਹ ਤਿਆਰ ਨਹੀਂ ਹੁੰਦੀ ਹੈ। ਉਹਨਾਂ ਵਾਸਤੇ ਬਹੁਤ ਹੀ ਅੱਛਾ ਤੇ ਬਹੁਤ ਹੀ ਗੁਣਕਾਰੀ ਆਯੁਰਵੈਦਿਕ ਮੈਂ ਪ੍ਰੋਡਕਟ ਲੈ ਕੇ ਆਇਆ। ਇਹਦਾ ਨਾਮ ਹੈ ਸਰਵਗੁਣ ਸੰਪੰਨ। ਸਰਵਗੁਣ ਸੰਪੰਨ ਹਿੰਦੁਸਤਾਨ ਦਾ ਇੱਕ ਪਹਿਲਾ ਇਕਲੌਤਾ ਆਯੁਰਵੈਦਿਕ ਪ੍ਰੋਡਕਟ ਹੈ, ਨਾ ਕੋਈ ਇਹਦੇ ਵਿੱਚ ਕੈਮੀਕਲ ਹੈ ਔਰ ਬੇਸਿਕਲੀ ਇਹਦੇ ਵਿੱਚ ਆਪਾਂ ਲਿਖਿਆ ਵੀ ਹੋਇਆ, ਕੈਮੀਕਲ ਸਾਬਿਤ ਕਰਨ ਵਾਲੇ ਨੂੰ ਇੱਕੀ ਹਜ਼ਾਰ ਰੁਪਏ ਇਨਾਮ ਹੈ। ਬਹੁਤ ਵਧੀਆ ਇਹ ਪ੍ਰੋਡਕਟ ਹੈ। ਤੁਸੀਂ ਆਪਣੇ ਪਸ਼ੂਆਂ ਨੂੰ ਪਾਓਗੇ ਤਾਂ ਤੁਹਾਡੇ ਪਸ਼ੂਆਂ ਦੀ ਫੈਟ ਵੀ ਵਧੂਗੀ, ਪਸ਼ੂਆਂ ਦੀ ਸਕਿਨ ਦੀ ਸਾਰੀ ਪ੍ਰੋਬਲਮ ਖਤਮ ਹੋਊਗੀ, ਪਸ਼ੂਆਂ ਦੇ ਪੇਟ ਦੇ ਕੀੜੇ ਵੀ ਮਰਨਗੇ, ਪਸ਼ੂ ਟਾਈਮ ਟੂ ਟਾਈਮ ਗੱਭਣ ਹੋ ਕੇ ਹੀਟ ਤੇ ਵੀ ਆਊਗਾ ਤੇ ਅਡਰ ਵੀ ਬਣਾਊਗਾ। ਤੇ ਤੁਹਾਡੇ ਜਿਹੜੇ ਅੱਛੇ ਅ, ਪਸ਼ੂਆਂ ਦੇ ਬੱਚੇ ਆ, ਕਟੜੀ ਬਛੜੀ, ਉਹਨੂੰ ਵੀ ਤੁਸੀਂ ਤਿਆਰ ਕਰਨੀ ਹੈ ਤਾਂ ਤੁਸੀਂ ਸਰਵਗੁਣ ਸੰਪੰਨ ਖਿਲਾ ਸਕਦੇ ਹੋ। ਸਕਰੀਨ ਦੇ ਸਾਹਮਣੇ ਦੇਖੋ ਮੱਝਾਂ। ਇਸ ਤਰੀਕੇ ਦੇ ਅਗਰ ਤੁਸੀਂ ਪਸ਼ੂ ਪਾਲਣ ਕਰਨਾ ਹੈ, ਪਸ਼ੂ ਤਿਆਰ ਕਰਨੇ ਹੈ, ਤਾਂ ਤੁਹਾਨੂੰ ਇੱਕ ਹੀ ਪ੍ਰੋਡਕਟ ਲੈ ਕੇ ਆਣਾ, ਸਰਵਗੁਣ ਸੰਪੰਨ। ਆਪਣੇ ਨਜ਼ਦੀਕੀ ਮੈਡੀਕਲ ਸਟੋਰ ਤੇ ਜਾ ਕੇ ਤੁਸੀਂ ਇਹਨੂੰ ਖਰੀਦ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਇਹਦੀ ਜਾਣਕਾਰੀ ਚਾਹੀਦੀ ਹੈ ਜਾਂ ਉਧਰ ਨਾ ਮਿਲੇ ਤਾਂ ਤੁਸੀਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਹੋ।